ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਇਤਿਹਾਸ ਨਾਲ ਜੁੜੀਏ ਔਰ ਇਤਿਹਾਸ ਦੇ ਨਾਲ ਜੁੜ ਕੇ ਆਪਾਂ ਪਰ ਜਾਣਕਾਰੀ ਭਰਪੂਰ ਲੇਖ ਆਪ ਜੀ ਨਾਲ ਸਾਂਝੇ ਕਰੀਏ। ਕਿਸ ਤਰੀਕੇ ਦੇ ਨਾਲ ਇਹ ਸ੍ਰਿਸ਼ਟੀ ਚੱਲਦੀ ਪਈ ਹੈ, ਕਿਸ ਤਰੀਕੇ ਦੇ ਨਾਲ ਸ੍ਰਿਸ਼ਟੀ ਦੇ ਵਿੱਚ ਵਿਚਰ ਰਹੇ ਲੋਕ ਆਪਣਾ ਸਮਾਂ ਬਤੀਤ ਕਰਦੇ ਨੇ। ਇਹਨਾਂ ਦੇ ਵਿੱਚ ਵੱਖੋ ਵੱਖਰੀ ਸਿਆਣਪ ਅਤੇ ਸਮਰੱਥਾ ਦੇ ਨਾਲ ਕੰਮ ਕਰਨ ਵਾਲੇ ਵੀ ਨੇ। ਆਓ ਮਨੁੱਖ ਦੀ ਪਹਿਚਾਣ, ਆਦਤਾਂ ਤੋਂ ਨਸਲ ਦਾ ਪਤਾ ਲੱਗਣਾ, ਬੰਦੇ ਦੀ ਅਸਲੀਅਤ ਉਸ ਦੇ ਲਹੂ, ਉਸ ਦੇ ਵਿਹਾਰ ਤੋਂ ਪਤਾ ਲੱਗਦੀ ਹੈ। ਇੱਕ ਬਾਦਸ਼ਾਹ ਦੇ ਦਰਬਾਰ ਵਿੱਚ ਕੋਈ ਓਪਰਾ ਬੰਦਾ ਨੌਕਰੀ ਦੀ ਭਾਲ ਵਿੱਚ ਆਇਆ। ਉਸ ਤੋਂ ਉਸ ਦੀ ਯੋਗਤਾ ਪੁੱਛੀ ਗਈ। ਜਦੋਂ ਯੋਗਤਾ ਪੁੱਛੀ ਪੜ੍ਹਾਈ ਦੀ, ਤਾਂ ਉਸਨੇ ਅੱਗੋਂ ਆਖਿਆ ਕਿ ਮੈਂ ਸਿਆਸੀ ਹਾਂ। ਅਰਬੀ ਵਿੱਚ ਸਿਆਸੀ ਉਸ ਨੂੰ ਆਖਦੇ ਆ ਜੋ ਆਪਣੀ ਅਕਲ ਤੇ ਗਿਆਨ ਸਦਕਾ ਕਿਸੇ ਮਸਲੇ ਨੂੰ ਹੱਲ ਕਰਨ ਦੀ ਯੋਗਤਾ ਰੱਖਦਾ ਹੋਵੇ। ਬਾਦਸ਼ਾਹ ਦੇ ਕੋਲ ਸਿਆਸਤਦਾਨਾਂ ਦੀ ਕੋਈ ਕਮੀ ਨਹੀਂ ਸੀ, ਤਾਂ ਵੀ ਉਸਨੇ ਉਸ ਮਨੁੱਖ ਨੂੰ ਘੋੜਿਆਂ ਦੇ ਤਬੇਲੇ ਦਾ ਮੁਖੀ ਬਣਾ ਦਿੱਤਾ ਹੈ। ਥੋੜ੍ਹੇ ਦਿਨਾਂ ਮਗਰੋਂ ਬਾਦਸ਼ਾਹ ਨੇ ਉਸ ਨੂੰ ਆਪਣੇ ਸਭ ਤੋਂ ਮਹਿੰਗੇ ਘੋੜੇ ਬਾਰੇ ਪੁੱਛਿਆ ਤਾਂ ਉਸਨੇ ਆਖਿਆ, ਬਾਦਸ਼ਾਹ ਸਲਾਮਤ, ਇਹ ਘੋੜਾ ਨਸਲੀ ਨਹੀਂ ਹੈ। ਬਾਦਸ਼ਾਹ ਬੜਾ ਹੈਰਾਨ ਹੋਇਆ। ਉਸਨੇ ਘੋੜਿਆਂ ਦੇ ਰਾਖੇ ਨੂੰ ਸੱਦ ਕੇ ਆਪਣੇ ਘੋੜੇ ਬਾਰੇ ਪੁੱਛਿਆ। ਉਸਨੇ ਦੱਸਿਆ, ਬਾਦਸ਼ਾਹ ਸਲਾਮਤ, ਘੋੜਾ ਤਾਂ ਨਸਲੀ ਹੈ, ਪਰ ਜਦ ਇਹ ਜੰਮਿਆ ਸੀ ਤਦ ਇਹਦੀ ਮਾਂ ਮਰ ਗਈ ਸੀ ਤੇ ਇਸ ਨੂੰ ਇੱਕ ਗਾਂ ਦਾ ਦੁੱਧ ਪਿਆ ਕੇ ਪਾਲਿਆ ਹੈ, ਵੱਡਾ ਕੀਤਾ ਹੈ। ਬਾਦਸ਼ਾਹ ਨੇ ਉਸ ਨੂੰ ਸੱਦਿਆ ਤੇ ਪੁੱਛਿਆ ਕਿ ਤੈਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਘੋੜਾ ਨਸਲੀ ਨਹੀਂ ਹੈ?
ਉਸ ਸਿਆਸੀ ਮਨੁੱਖ ਨੇ ਆਖਿਆ, ਬਾਦਸ਼ਾਹ ਸਲਾਮਤ, ਜਦੋਂ ਇਹ ਘੋੜਾ ਘਾਹ ਖਾਂਦਾ ਹੈ ਤਦ ਇਹ ਗਾਵਾਂ ਵਾਂਗ ਮੂੰਹ ਹੇਠਾਂ ਕਰਕੇ ਖਾਂਦਾ ਹੈ, ਜਦ ਕਿ ਨਸਲੀ ਘੋੜਾ ਬੁਰਕ ਭਰ ਕੇ ਮੂੰਹ ਉਤਾਂਹ ਚੁੱਕ ਕੇ ਘਾਹ ਖਾਂਦਾ ਹੈ। ਬਾਦਸ਼ਾਹ ਉਸ ਦੀ ਸੂਝ-ਬੂਝ ਤੋਂ ਇੰਨਾ ਖੁਸ਼ ਹੋਇਆ ਕਿ ਉਹਦੇ ਘਰੇ ਦਾਣੇ, ਘਿਓ, ਭੁੱਜੇ ਹੋਏ ਦੁੰਬੇ, ਛੋਲੇ ਤੇ ਹੋਰ ਇਨਾਮ ਖਨਾਮ ਉਹਦੇ ਘਰ ਘੱਲੇ ਤੇ ਇਸ ਤੋਂ ਬਾਅਦ ਉਹਦੀ ਡਿਊਟੀ ਮਲਕਾ ਦੇ ਰਨਵਾਸ ਰਿਹਾਇਸ਼ ਤੇ ਤਾਇਨਾਤ ਕਰ ਦਿੱਤੀ ਗਈ। ਫੇਰ ਕੁਝ ਦਿਨਾਂ ਮਗਰੋਂ ਬਾਦਸ਼ਾਹ ਨੇ ਉਸ ਨੂੰ ਆਪਣੀ ਬੇਗਮ ਬਾਰੇ ਪੁੱਛਿਆ। ਉਸ ਨੇ ਆਖਿਆ, ਬਾਦਸ਼ਾਹ ਸਲਾਮਤ, ਰਹਿਣ ਸਹਿਣ ਤਾਂ ਮਲਕਾ ਵਰਗਾ ਹੀ ਹੈ, ਪਰ ਇਹ ਕੋਈ ਸ਼ਹਿਜ਼ਾਦੀ ਨਹੀਂ ਹੈ। ਬਾਦਸ਼ਾਹ ਬੜਾ ਅਵਜ਼ਾਰ ਹੋਇਆ ਤੇ ਖਲੋਣ ਨੂੰ ਧਰਤੀ ਵਿਹਲ ਨਾ ਦੇਵੇ। ਉਸਨੇ ਉਸੇ ਵੇਲੇ ਆਪਣੀ ਸੱਸ ਨੂੰ ਸੱਦਿਆ, ਸਾਰਾ ਮਾਮਲਾ ਉਸ ਨੂੰ ਦੱਸਿਆ। ਸੱਸ ਆਂਹਦੀ ਕਿ ਸੱਚਾਈ ਇਹ ਹੈ ਕਿ ਤੁਹਾਡੇ ਮਾਪਿਆਂ ਮੇਰੇ ਖਸਮ ਨਾਲ ਸਾਡੀ ਕੁੜੀ ਦਾ ਜੰਮਦਿਆਂ ਹੀ ਰਿਸ਼ਤਾ ਮੰਗ ਲਿਆ ਸੀ। ਸਾਡੀ ਕੁੜੀ ਛੇ ਮਹੀਨਿਆਂ ਦੀ ਉਮਰੇ ਹੀ ਚੱਲ ਵਸੀ। ਇਸ ਤਰ੍ਹਾਂ ਫਿਰ ਅਸੀਂ ਆਪਣੀ ਬਾਦਸ਼ਾਹਤ ਨਾਲ ਨਾਤਾ ਗੰਢਣ ਲਈ ਕਿਸੇ ਹੋਰ ਦੀ ਕੁੜੀ ਨੂੰ ਆਪਣੀ ਕੁੜੀ ਬਣਾ ਲਿਆ ਤੇ ਇਹ ਤੁਹਾਡੇ ਨਾਲ ਪਰਣਾ ਦਿੱਤੀ, ਵਿਆਹ ਦਿੱਤੀ। ਸੱਸ ਨੂੰ ਭੇਜਣ ਤੋਂ ਬਾਅਦ ਉਸਨੇ ਉਸ ਨੂੰ ਪੁੱਛਿਆ ਕਿ ਤੈਨੂੰ ਪਤਾ ਕਿਵੇਂ ਲੱਗਾ ਹੈ? ਤਾਂ ਉਸ ਮਨੁੱਖ ਨੇ ਕਿਹਾ, ਬਾਦਸ਼ਾਹ ਸਲਾਮਤ, ਤੁਹਾਡੀ ਬੇਗਮ ਦਾ ਨੌਕਰਾਂ ਨਾਲ ਵਤੀਰਾ ਅਨਪੜ੍ਹਾਂ ਤੋਂ ਵੀ ਭੈੜਾ ਏ। ਇੱਕ ਖਾਨਦਾਨੀ ਬੰਦੇ ਦਾ ਦੂਜਿਆਂ ਨਾਲ ਵਿਹਾਰ ਕਰਨ ਦਾ ਇਹ ਸਲੀਕਾ ਹੁੰਦਾ ਹੈ ਜੋ ਉਹਨਾਂ ਵਿੱਚ ਭੋਰਾ ਵੀ ਨਹੀਂ ਹੈ। ਬਾਦਸ਼ਾਹ ਬੜਾ ਖੁਸ਼ ਹੋਇਆ। ਉਸਨੇ ਵਾਹਵਾ ਸਾਰਾ ਅਨਾਜ, ਭੇਡਾਂ, ਬੱਕਰੀਆਂ ਇਨਾਮ ਵਜੋਂ ਉਸ ਮਨੁੱਖ ਨੂੰ ਦਿੱਤੀਆਂ ਤੇ ਆਪਣਾ ਦਰਬਾਰੀ ਬਣਾ ਲਿਆ। ਕੁਝ ਦਿਨ ਲੰਘੇ, ਬਾਦਸ਼ਾਹ ਵੱਲੋਂ ਉਸ ਨੂੰ ਸੱਦਿਆ ਗਿਆ ਤੇ ਉਸ ਨੂੰ ਆਖਿਆ ਕਿ ਹੁਣ ਤੂੰ ਮੇਰੇ ਬਾਰੇ ਕੋਈ ਦੱਸ। ਉਸ ਨੇ ਆਖਿਆ, ਜਾਨ ਬਖਸ਼ ਦਿਓ ਜੀ ਬਾਦਸ਼ਾਹ ਜੀ, ਮੈਂ ਵਾਅਦਾ ਕੀਤਾ ਸੀ, ਕੁਝ ਨਹੀਂ ਕਹਿੰਦਾ। ਉਸ ਨੇ ਆਖਿਆ, ਨਾ ਤਾਂ ਤੁਸੀਂ ਸ਼ਹਿਜ਼ਾਦੇ ਹੋ ਤੇ ਨਾ ਤੁਹਾਡਾ ਵਿਹਾਰ ਬਾਦਸ਼ਾਹ ਵਰਗਾ ਹੈ। ਬਾਦਸ਼ਾਹ ਅੱਗ ਬਬੂਲਾ ਹੋਇਆ, ਗੁੱਸੇ ਵਿੱਚ ਆ ਗਿਆ।
ਗੁੱਸੇ ਵਿੱਚ ਆ ਕੇ ਉਸਨੇ ਜਾਨ ਬਖਸ਼ਣ ਦਾ ਵਾਅਦਾ ਕੀਤਾ ਹੋਣ ਕਰਕੇ ਚੁੱਪਚਾਪ ਆਪਣੀ ਮਾਂ ਦੇ ਮਹਿਲ ਵਿੱਚ ਆ ਗਿਆ। ਉਸ ਦੀ ਮਾਂ ਨੇ ਆਖਿਆ, ਪੁੱਤਰ, ਇਹ ਸੱਚ ਹੈ ਕਿ ਤੂੰ ਇੱਕ ਆਜੜੀ ਦਾ ਪੁੱਤਰ ਹੈ, ਸਾਡੇ ਕੋਈ ਧੀ ਪੁੱਤ ਨਹੀਂ ਸੀ ਤਾਂ ਅਸਾਂ ਤੈਨੂੰ ਗੋਦ ਲੈ ਕੇ ਪਾਲਿਆ। ਬਾਦਸ਼ਾਹ ਨੇ ਆਪਣੇ ਸਿਆਸੀ ਨੂੰ ਸੱਦ ਕੇ ਪੁੱਛਿਆ, ਦੱਸ ਤੈਨੂੰ ਕਿਵੇਂ ਪਤਾ ਲੱਗਾ? ਉਸਨੇ ਆਖਿਆ, ਬਾਦਸ਼ਾਹ, ਜਦ ਕਿਸੇ ਨੂੰ ਕੋਈ ਇਨਾਮ ਦਿੰਦੇ ਨੇ ਤਾਂ ਉਹ ਹੀਰੇ, ਮੋਤੀ, ਜਵਾਹਰਾਤ ਦਿੰਦੇ ਨੇ, ਪਰ ਤੁਸੀਂ ਤਾਂ ਭੇਡਾਂ ਬੱਕਰੀਆਂ ਤੇ ਖਾਣ ਪੀਣ ਦੀਆਂ ਸ਼ੈਆਂ ਦਿੱਤੀਆਂ ਨੇ। ਇਸ ਤੋਂ ਪਤਾ ਲੱਗਦਾ ਹੈ ਕਿ ਤੁਸੀਂ ਕੋਈ ਸ਼ਹਿਜ਼ਾਦੀ ਨਹੀਂ, ਕਿਸੇ ਆਜੜੀ ਦੇ ਮੁੰਡੇ ਹੋ। ਕਿਸੇ ਮਨੁੱਖ ਦੇ ਕੋਲ ਕਿੰਨੀ ਵੀ ਧਨ ਦੌਲਤ, ਸੁੱਖ, ਆਰਾਮ, ਰੁਤਬਾ, ਗਿਆਨ, ਤਾਕਤ ਹੋਵੇ, ਇਹ ਸਭ ਬਾਹਰੀ ਸ਼ੈਆਂ ਨੇ। ਬੰਦੇ ਦੀ ਅਸਲੀਅਤ ਉਹਦੇ ਖੂਨ ਤੋਂ, ਉਸਦੇ ਵਿਹਾਰ ਤੋਂ, ਉਸਦੇ ਤੌਰ ਤਰੀਕੇ ਤੋਂ ਪਤਾ ਲੱਗਦਾ ਹੈ ਇਹ ਬੰਦਾ ਕਿਸ ਖਾਨਦਾਨ ਨਾਲ ਸੰਬੰਧ ਰੱਖਦਾ ਹੈ, ਕਿਸ ਤਰੀਕੇ ਦੇ ਨਾਲ ਹੈ। ਸੋ ਇਹ ਸੀ ਪਿਆਰਿਓ, ਇਨਸਾਨ ਦੀ ਪਹਿਚਾਣ ਉਸਦੇ ਗੁਣਾਂ ਤੋਂ, ਉਸਦੇ ਖੂਨ ਤੋਂ ਪਤਾ ਲੱਗਦੀ ਹੈ। ਸੋ ਉਹ ਭੁੱਲ ਚੁੱਕ ਦੀ ਖਿਮਾ ਕਰਨੀ। ਸਮੂਹ ਸੰਗਤਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਸਤਿਕਾਰ ਵਧਾਉਂਦੇ ਰਿਹਾ ਕਰੋ, ਤਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਤੇ ਕਿਰਪਾ ਬਣਾਈ ਰੱਖਣ, ਸਾਡੇ ਤੇ ਆਪ ਜੀ ਦਾ ਮਿਹਰ ਭਰਿਆ ਹੱਥ ਹੋਵੇ। ਆਓ ਭੁੱਲਾਂ ਨੂੰ ਨਾ ਚਿਤਾਰੀਏ ਜੀ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।